ਬਟਲੋਆ ਸਾਹਿਬ ਨੂੰ ਤਾਂ ਲੜਨਾ ਚਾਹੀਦਾ ਸੀ, ਹੁਣ ਖੰਡੂ ਅੰਮ੍ਰਿਤਪਾਲ ਦੇ ਬਰਾਬਰ ਲੜਨਾ ਨਹੀਂ ਚਾਹੀਦਾ ਜੀ।
ਕੋਈ ਲੀਡਰ ਨਹੀਂ ਸਾਨੂੰ ਤਾਂ ਚੰਗਾ ਲੱਗਦਾ ਹੁਣ।
ਇਹ ਹੁਣ ਤਾਂ ਪੈਸਾ ਵੀ ਨਹੀਂ ਦਿੰਦੇ, ਕੰਮ ਵੀ ਨਹੀਂ ਕਰਦੇ।
ਕੰਗ ਸਾਹਿਬ ਨੇ ਚਾਰ ਚਾਰ ਰੁਪਏ ਨਹੀਂ ਦੇ, ਨਾਲੇ ਕਾਂਗਰਸੀ ਤੇ ਪੱਕੇ ਸੀ, ਮੰਜਾ ਬੱਚਾ ਤੱਕ ਸਾਲਾ ਵੋਟਾਂ ਪਵਾਈਆਂ।
ਇੱਕ ਗੇਲਾ ਮੂੰਹ ਦਿਖਾਉਂਦੇ ਐ, ਪੰਜ ਸਾਲ ਦੇ ਪਿੰਡਾਂ ਮੈਂ ਆਉਂਦੇ ਹੀ ਨਹੀਂ ਹੈਗੇ। ਕਿਹਦੀ ਪੂਛ ਫੜੀ ਹੈ?
loksabha ਚੋਣਾਂ ਦੇ ਐਲਾ- ਐਲਾਨ ਤੋਂ ਬਾਅਦ ਸਿਆਸੀ ਮਾਹੌਲ ਭਖਿਆ ਹੋਇਆ ਹੈ। ਅੱਜ ਅਸੀਂ ਪਹੁੰਚੇ ਹਾਂ ਖਰੜ ਦੇ ਪਿੰਡ ਖੇੜੇ ਦੇ ਵਿੱਚ, ਜਿੱਥੇ ਵੱਖ-ਵੱਖ ਲੋਕਾਂ ਦੇ ਵਿਚਾਰ ਲਵਾਂਗੇ, ਕੋਈ ਸਮੱਸਿਆ ਕੀ ਹੈ ਉਹਨਾਂ ਦੀ, ਅ, ਕਿਸ ਤਰੀਕੇ ਨਾਲ ਸਿਆਸੀ ਲੀਡਰਾਂ ਨੂੰ ਦੇਖਦੇ ਨੇ, ਗੱਲਬਾਤ ਕਰਾਂਗੇ। ਅ, ਭਾਜੀ ਕੀ ਨਾਮ ਹੈ?
ਸੰਦੀਪ ਸਿੰਘ ਹੈ ਜੀ।
ਠੀਕ ਹੈ ਭਾਜੀ, ਹੁਣ ਸਾਰੇ ਮੈਦਾਨ ਦੇ ਵਿੱਚ ਨੇ, ਤੁਹਾਨੂੰ anandpursahib ਪੈਂਦਾ ਨਾ, ਤੇ ਚੰਦੂ ਮਾਜਰਾ ਹੋ ਗਿਆ, ਵਿਜੇਂਦਰ ਸਿੰਗਲਾ ਹੋ ਗਏ, aamadmiparty ਦੇ ਹੋ ਗਏ, ਕਿਹੜਾ ਪਸੰਦ ਲੱਗਿਆ ਫਿਰ?
ਸਾਨੂੰ ਕੁਸ਼ਲਪਾਲ ਸਿੰਘ ਮਾਨ ਚੰਗੇ ਲੱਗੇ ਜੀ।
ਠੀਕ ਹੈ।
ਉਹ ਮਾਨ ਦੀ ਪਾਰਟੀ ਦੇ ਨਾਲ ਜੀ। ਹਾਂਜੀ, ਉਹ ਚੰਗੇ ਲੱਗੇ ਜੀ।
ਠੀਕ ਹੈ। ਅੱਛਾ, ਮਤਲਬ ਸਿਮਰਨਜੀਤ ਮਾਨ ਦੀ ਪਾਰਟੀ ਦੇ ਨਾਲ ਪਹਿਲਾਂ ਤੋਂ ਜੁੜੇ ਹੋਏ ਹੋ?
ਹਾਂਜੀ, ਸ਼ੁਰੂ ਸ਼ੁਰੂ ਤੋਂ ਜੁੜੇ ਹੋਏ ਜੀ।
ਠੀਕ ਹੈ। ਤੇ ਜਿਵੇਂ ਹੁਣ ਵੀ ਐਮਪੀ ਬਣੇ ਸੀ, ਉਹਨਾਂ ਨੇ ਤੁਹਾਨੂੰ ਉਮੀਦ- ਉਮੀਦਾਂ ਹੈਗੀਆਂ ਨੇ ਵੀ ਇਹ ਕੁਝ ਕਰਨਗੇ ਅੱਗੇ ਤੁਹਾਡਾ?
ਆ ਕੇ ਗਏ ਜੀ ਪਿੰਡ ਵਿੱਚ, ਉਹ ਆਪਣਾ ਨਸਲਾਂ ਵਾਸਤੇ ਲੜ ਰਹੇ ਆਪਣੀਆਂ ਵਾਸਤੇ ਜੀ।
ਠੀਕ ਹੈ। ਅੱਛਾ, ਜਿਵੇਂ ਮਤਲਬ ਤੁਸੀਂ ਅੰਮ੍ਰਿਤਪਾਲ ਦਾ ਵੀ ਗੱਲ ਕਰੀਏ, ਡਿਬਰੂਗੜ੍ਹ ਜੇਲ੍ਹ ਚੋਂ ਲੜ ਰਿਹਾ ਅੰਮ੍ਰਿਤਪਾਲ ਵੀ, ਹਨਾ, ਤੇ ਕੁਝ ਬਣੂਗਾ ਐਤਕੀ ਜਿਵੇਂ ਮਤਲਬ ਉੱਥੋਂ ਖਡੂਰ ਸਾਹਿਬ ਤੋਂ?
ਆਹ ਚੱਕਰ ਗਿਆ ਵੀਰ ਜੀ, ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਜਿੱਤਣਾ ਜ਼ਰੂਰੀ ਹੈ।
ਉਹ ਕਿਉਂ?
ਕਿਉਂਕਿ ਤੁਹਾਨੂੰ ਪਤਾ ਹੀ ਹੈ ਜੀ, ਮੁੰਡੇ ਨਸ਼ਿਆਂ ਵੱਲ ਲੱਗ ਗਏ। ਪਹਿਲਾਂ ਵੀ ਉਹਨਾਂ ਨੇ ਨੌਜਵਾਨੀ ਵਾਸਤੇ ਬਹੁਤ ਚੱਕਿਆ ਜੀ, ਮੁੰਡੇ ਨੂੰ ਅੰਮ੍ਰਿਤ ਛਕਾਇਆ, ਨਸ਼ੇ ਛਡਾਏ ਮੁੰਡਿਆਂ ਦੇ। ਉਹਦੇ ਵਾਸਤੇ ਸਾਰੇ ਕਹਿ ਰਹੇ ਵੀ ਅੰਮ੍ਰਿਤਪਾਲ ਆਉਣ ਦਾ ਜ਼ਰੂਰੀ ਹੈ।
ਜਿਵੇਂ ਵਿਰਸਾ ਸਿੰਘ ਵਲਟੋਹਾ ਨੇ, ਉਹ akalidal ਦੇ, ਉਹ ਕਹਿ ਰਹੇ ਨੇ ਵੀ ਹੈ ਨਾ ਇਹਨੂੰ ਆ- ਉਹਨੇ ਆਰ ਐਸ ਐਸ ਨੇ ਖਿਲਾਰੇ ਆ, ਬੜਾ ਕੁਝ ਕਹਿ ਰਹੇ ਨੇ, ਹਨਾ।
ਪਤਾ ਚੱਕਰ ਗਿਆ ਜੀ, ਵਲਟੋਹਾ ਸਾਹਿਬ ਇਹਨਾਂ ਨੂੰ ਤਾਂ ਲੜਨੇ ਨਹੀਂ ਚਾਹੀਦਾ ਉਸ ਇਲੈਕਸ਼ਨ ਜੀ।
ਅੱਛਾ।
ਕਿਉਂਕਿ ਉਹ ਵੀ ਸਿੱਖ ਕੌਮ ਦੇ, ਉਹ ਵੀ ਸਿੱਖ ਕੌਮ ਦੇ ਜੀ। ਵਲਟੋਹਾ ਸਾਹਿਬ ਨੂੰ ਤਾਂ ਲੜਨਾ ਚਾਹੀਦਾ ਸੀ, ਹੁਣ ਖੰਡੂ ਅੰਮ੍ਰਿਤਪਾਲ ਦੇ ਬਰਾਬਰ ਲੜਨਾ ਨਹੀਂ ਚਾਹੀਦਾ ਜੀ।
ਸਿਮਰਨਜੀਤ ਮਾਨ ਨੇ ਤਾਂ ਬੰਦਾ ਵਾਪਸ ਲੈ ਲਿਆ ਹਨਾ ਆਪਣਾ?
ਉਹਨਾਂ ਨੇ ਵਾਪਸ ਲੈ ਲਿਆ ਜੀ ਆਪਣਾ ਬੰਦਾ ਜੀ।
ਮੰਨ ਲਓ ਵੀ ਜੇ ਇਹ ਐਮਪੀ ਬਣ ਜਾਂਦੇ ਨੇ, ਚਲੋ ਤੁਹਾਡੇ ਸਮੇਤ ਹੋਰ ਬਹੁਤ ਸਾਰੇ ਨੌਜਵਾਨ ਅੰਮ੍ਰਿਤਪਾਲ ਨਾਲ ਜੁੜੇ ਹੋਏ ਨੇ, ਮੰਨ ਲਓ ਜੇ ਐਮਪੀ ਬਣ ਜਾਂਦੇ ਨੇ, ਉਸ ਤੋਂ ਬਾਅਦ ਤੁਹਾਨੂੰ ਉਮੀਦ ਕੀ ਹੈ ਵੀ ਕਿਹੜੇ ਮਸਲੇ ਉੱਥੇ ਚੱਕਣਗੇ ਜਾ ਕੇ loksabha ਦੇ ਵਿੱਚ ਉਹ?
ਬਾਕੀ ਬਾਬਾ ਜੀ ਨੇ ਦੱਸੂਗੇ।
ਮਤਲਬ ਸਿੱਖਾਂ ਦੇ ਮਸਲੇ ਕਹਿੰਦੇ ਵੀ ਚੱਕੋ ਚੱਕਣਗੇ, ਉਮੀਦ ਲੱਗਦੀ ਹੈ ਤੁਹਾਨੂੰ?
ਹਾਂਜੀ, ਉਹੀ ਚਾਹੀਦਾ ਜੀ ਵੀ ਸਿੱਖਾਂ ਦੇ ਆਪਣਾ ਨੌਜਵਾਨੀ ਬਣਾ, ਉਹਦੇ ਵਾਸਤੇ ਵੀ ਮੁੱਦੇ ਚੱਕਣ, ਵੀ ਨਸ਼ਿਆਂ ਨੂੰ ਛਡਾਵੇ।
ਠੀਕ ਹੈ।
ਨਸ਼ਾ ਬਹੁਤ ਹੋ ਗਿਆ ਆਪਣੇ ਪੰਜਾਬ 'ਚ ਜੀ।
ਅੱਛਾ, ਇਹ ਸਮੱਸਿਆ ਹੈ ਬੇਰੁਜ਼ਗਾਰੀ ਦੀ ਸਮੱਸਿਆ ਲੱਗਦੀ ਹੈ ਤੁਹਾਡੇ ਇਲਾਕੇ 'ਚ?
ਬੇਰੁਜ਼ਗਾਰੀ ਵੀ ਬਹੁਤ ਹੈ ਜੀ।
ਅੱਛਾ। ਇੰਡਸਟਰੀ ਇੰਡਸਟਰੀ ਹੈਗੀ ਤੁਹਾਡੇ ਇੱਧਰ ਕੋਈ ਰੇ- ਮਤਲਬ ਕੋਈ? ਠੀਕ ਹੈ। ਬਾਬਾ ਜੀ ਕੀ ਨਾਮ ਹੈ?
ਇੱਧਰ ਇੱਧਰ ਹੀ ਕਰ ਲਓ। ਮੇਰੇ ਨਾਂ ਤਾਂ ਸਵਰਨ ਸਿੰਘ ਹੈ।
ਠੀਕ ਹੈ ਬਾਬਾ ਜੀ, ਤੁਹਾਡੀ ਕੀ ਮਨ ਦੀ ਰਾਏ ਹੈ, ਕਿਹੜੀ ਪਾਰਟੀ ਠੀਕ ਲੱਗੀ ਹੈ ਹੁਣ ਤੱਕ ਤੁਸੀਂ?
ਕੋਈ ਵੀ ਪਾਰਟੀ ਨਹੀਂ ਚੰਗੀ ਲੱਗਦੀ ਹੁਣ, ਨਾ ਕੋਈ ਆ ਕੇ ਖੜਦਾ ਉਰੇ। ਵੋਟਾਂ ਦਾ ਟਾਈਮ ਹੈ ਹੁਣ, ਹੁਣ ਆ ਜਾਣਾ ਕਿਸੇ ਨਾ ਕਿਸੇ ਨੇ। ਬ- ਪੰਜ ਸਾਲ ਕਿਸੇ ਨੇ ਮੂੰਹ ਨਹੀਂ ਦਿਖਾਉਣਾ ਸਾਨੂੰ।
ਠੀਕ ਹੈ।
ਇਹ ਮਤਲਬ ਲੀਡਰ ਪਹਿਲਾਂ ਵੋਟਾਂ ਵੇਲੇ ਆ ਜਾਂਦੇ ਨੇ, ਉਸ ਤੋਂ ਬਾਅਦ ਆਉਂਦੇ ਨਹੀਂ, ਇਹ ਵੱਡੀ ਸਮੱਸਿਆ ਤੁਹਾਡੀ ਹੈ।
ਬਸ ਵੋਟਾਂ ਬਾਅਦ ਹੁਣ ਵੋਟਾਂ ਵੋਟਾਂ ਖਾਤਰ ਆਉਣਾ ਬਸ, ਫਿਰ ਮੁੜ ਕੇ ਕਿਸੇ ਨੇ ਨਹੀਂ ਪੰਜ ਸਾਲ ਪੁੱਛਣੇ।
ਇਹ ਪਾਰਟੀਆਂ ਬਦਲਦੇ ਨੇ ਜਿਹੜੀਆਂ, ਉਹ ਠੀਕ ਹੈ ਕੰਮ?
ਨਾ, ਪਾਰਟੀਆਂ ਵੀ ਗਲਤ ਹੈ, ਇਹ ਇਹ ਤਾਂ ਦਲ ਬਦਲੂ ਹੋ ਗਏ ਹੁਣ ਸਾਰੇ ਹੀ। ਕੋਈ ਲੀਡਰ ਨਹੀਂ ਸਾਨੂੰ ਤਾਂ ਚੰਗਾ ਲੱਗਦਾ ਹੁਣ।
ਤੇ ਤੁਹਾਨੂੰ ਉਮੀਦ ਕਿੱਥੋਂ ਅੱਗੇ? ਤੁਸੀਂ ਆਮ ਆਦਮੀ ਪਾਰਟੀ ਵੀ ਦੇਖ ਲਈ ਹੁਣ।
ਦੇਖ ਲਏ ਜੀ ਸਾਰੇ ਹੀ, ਸਾਨੂੰ ਤਾਂ ਕੋਈ ਵੀ ਨਹੀਂ ਚੰਗਾ ਲੱਗਦਾ। ਜਾਂ ਹੁਣ ਹੈ ਹੀ ਨਹੀਂ ਕੋਈ, ਪੰਜ ਸਾਲ ਮੁੜ ਕੇ ਆ ਕੇ ਖੜਨਾ ਨਹੀਂ। ਆ ਹੁਣ ਪੰਦਰਾਂ ਵੀਹ ਦਿਨ ਜੋ ਕੋ ਮਰਜ਼ੀ ਕਹਾ ਲਓ, ਉਹਦੇ
ਹਾਂ, ਤੁਹਾਡਾ ਫਿਰ ਹੱਲ ਕੌਣ ਕਰੂਗਾ ਬਾਬਾ ਜੀ ਅੱਗੇ? ਕ- ਕ- ਕਿਹੜਾ ਐਸਾ ਲੀਡਰ ਆਵੇ?
ਕੋਈ ਉਮੀਦ ਨਹੀਂ ਦਿਖਦੀ ਹੈਗੀ ਵੀ ਕੋਈ ਇਹੋ ਜਿਹਾ ਲੀਡਰ ਆਊਗਾ ਜਿਹੜਾ ਲੋਕਾਂ ਦੇ ਮਸਲੇ ਹੱਲ ਕਰ ਦੂਗਾ।
Bhagwantmann ਕਹਿੰਦਾ ਮੈਂ ਬਹੁਤ ਕੁਝ ਕੀਤਾ ਦੋ ਕੁ ਸਾਲ ਦੇ ਵਿੱਚ, ਕੋਈ ਲੱਗਦਾ ਇਹਨਾਂ ਕਿਸ?
ਕਹਿਣੇ ਨੂੰ ਇਹ ਹੈ, ਕੋਈ ਹੈ ਉਰੇ ਦਿਖਦਾ ਬਦਲਾਅ ਆਇਆ ਵਾ ਕੋਈ?
ਅੱਛਾ,
ਆ ਭੈਣ ਚੋ ਕਣਕ ਅੱਗੇ ਮਿਲੇ ਕਰਦੀ ਸੀ, ਹੁਣ ਸਾਡਾ ਛੇ ਛੇ ਮਹੀਨੇ ਹੋ ਗਏ ਕਣਕ ਵੀ ਨਹੀਂ ਮਿਲੀ।
ਕਣਕ ਤਾਂ ਮਿਲੀ ਨਹੀਂ ਸਾਡੇ ਪਿੰਡ ਨੂੰ ਹੁਣ ਵੀ।
ਹਜ਼ਾਰ ਹਜ਼ਾਰ ਰੁਪਇਆ ਪੈਨਸ਼ਨਾਂ ਵਧਾਉਂਗੇ, ਫਲਾਣਾ ਕਰੂੰਗੇ।
ਤੁਹਾਡੀ ਪੈਨਸ਼ਨ ਵੀ ਕਹਿੰਦੇ ਸੀ ਵਧਾਵਾਂਗੇ, ਲੱਗੀ ਹੋਈ ਹੈ?
ਕੋਈ ਕੋਈ ਪਿਲਸਣ ਨਹੀਂ ਵਧੀ, ਉਹੀ ਉਹ ਵੀ ਨਹੀਂ ਟਾਈਮ ਸਿਰ ਮਿਲਦੀ ਹੈ।
ਉਹੀ ਨਹੀਂ ਟਾਈਮ ਸਿਰ ਆਉਂਦੀ ਜੀ, ਲੱਗਣੀ ਤਾਂ ਇੱਕ ਪਾਸੇ।
ਹਾਂ, ਇਹਨੇ ਤਾਂ ਕਹਿਣ ਤਾਂ ਮੈਂ ਬਹੁਤ ਕੁ ਕਰੂੰਗਾ,
ਉਹੀ ਟਾਈਮ ਸਿਰ ਆ ਕੇ ਖੜੇ, ਉਹੀ ਬਹੁਤ ਆ।
ਬੀਬੀਆਂ ਦਾ ਹਜ਼ਾਰ ਰੁਪਈਆ,
ਉਹ ਵੀ ਨਹੀਂ ਕੋਈ ਆਇਆ ਕਿਸੇ ਨੂੰ। ਉਧਰ ਮੋਦੀ ਸਾਹਿਬ ਨੇ ਕਿਹਾ ਤਾਂ ਕਹਿੰਦਾ ਮੈਂ ਕਰਵਾ ਦਿਓ, ਖਾਤੇ ਖੁਲਵਾ ਲਓ, ਮੈਂ ਪੰਜ ਪੰਜ ਲੱਖ ਪਾਊਂਗਾ। ਇੱਕ ਪੈ ਇੱਕ ਪੈਸਾ ਵੀ ਨਹੀਂ ਕਿਸੇ ਨੇ ਪਾਇਆ ਹੈ।
ਪੰਦਰਾਂ ਲੱਖ ਜੀ।
ਕਿਹਨੂੰ ਚੰਗਾ ਕਹਿ ਦਈਏ, ਦੱਸੋ ਹੁਣ ਤੁਸੀਂ।
ਪ੍ਰਧਾਨ ਮੰਤਰੀ ਮੋਦੀ ਠੀਕ ਸੀਗਾ ਕਿ ਡਾਕਟਰ ਮਨਮੋਹਨ ਸਿੰਘ?
ਸਾਡੇ ਸਾਡੇ ਖਾਤਰ ਤਾਂ ਜੇ ਡਾਕਟਰ ਮਨਮੋਹਨ ਸਿੰਘ ਠੀਕ ਤਾ, ਹਾਂ, ਉਹਨੇ ਸਾਡੇ ਗਰੀਬ ਲੋਕਾਂ ਖਾਤਰ ਬਥੇਰਾ ਕੰਮ ਕਰਿਆ।
ਅੱਛਾ, ਉਹ ਕਿਉਂ? ਅੱਛਾ,
ਹਾਂ,
ਜਿਹੜੇ ਤੁਹਾਡੇ ਇੱਧਰ ਉਮੀਦਵਾਰ ਖੜੇ ਨੇ, ਇਹ ਕੋਈ ਨਹੀਂ ਠੀਕ ਹੈਗਾ?
ਸਾਡੇ ਵਾਸਤੇ ਤਾਂ ਕੋਈ ਨਹੀਂ ਜੀ ਠੀਕ ਹੈ।
ਤੁਹਾਡੇ ਇੱਧਰ ਚੌਦਾਂ ਦੇ ਵਿੱਚ ਚੰਦੂ ਮਾਜਰਾ ਬਣਿਆ ਸੀ ਨਾ ਐਮਪੀ, ਉਹ ਆਏ ਇੱਥੇ ਫਿਰ?
ਹਰੇਕ ਪਿੰਡ ਮਾ ਚੰਦੂ ਮਾਜਰੇ ਨੇ ਇਹ ਵਾਟਰ ਟੈਂਕਰ ਦਿੱਤੇ ਤੇ, ਸਾਡੇ ਪਿੰਡ ਮਾ ਤਾਂ ਉਹ ਵੀ ਨਹੀਂ ਆਇਆ।
ਅੱਛਾ,
ਨਾਲੇ ਸਾਡੇ ਪਿੰਡ ਦਾ ਐਸ ਪੀ ਸੀ ਦਾ ਮੈਂਬਰ ਹੈਗਾ,
ਹੂੰ ਬੈਠਣ ਵਾਲੀਆਂ ਕੁਰਸੀਆਂ ਵੀ ਕਹਿੰਦੇ ਦਿੱਤੀਆਂ ਸੀ, ਆਈਆਂ ਨੇ?
ਉਰੇ ਨਹੀਂ ਕੋਈ ਵੀ ਆਈ ਹੈ।
ਉਹ ਆਏ, ਹਾਂ ਆਏ ਤੇ ਉਹ ਆਏ ਤੇ ਹਾਂ ਉਹ ਆਏ ਤੇ ਤੈਨੂੰ ਬੋਦੀਆਂ ਦੇ ਆ।
ਆਈਆਂ ਤੀਆਂ ਜੀ, ਟੁੱਟ ਟੁੱਟ ਗਈਆਂ, ਉਹਦਾ ਹਫ਼ਤਾ ਕਰੇ ਕੱਢਿਆ ਉਹਨਾਂ ਨੇ ਤਾਂ ਹੀ ਹੈ।
ਉਹ ਤਾਂ ਜਮਾ ਟੁੱਟ ਗਈਆਂ ਸੀ। ਹਾਂ।
ਭਾਜੀ, ਤੁਹਾਡਾ ਕੀ ਨਾਮ ਆ?
ਕਾਕਾ ਸਿੰਘ ਜੀ।
ਠੀਕ ਹੈ, ਤੁਸੀਂ ਵੀ ਸਾਰੇ ਲੀਡਰ ਦੇਖ ਲਏ, ਨਵੀਂ ਪਾਰਟੀ ਵੀ ਦੇਖ ਲਈ, ਕਿੱਥੋਂ ਸੰਤੁਸ਼ਟ ਹੋ, ਕਿਹੜਾ ਠੀਕ ਲੱਗਿਆ ਫਿਰ?
ਕੋਈ ਵੀ ਨਹੀਂ ਠੀਕ ਵੀਰ ਜੀ।
ਕਿਆ ਦੇਖ ਲੈ, ਆਪਰੇਸ਼ਨ ਹੋਇਆ ਵਾ ਚਾਰ ਸਾਲ ਮਾ ਕੰਗ ਘੁੰਮੀ ਗਿਆ ਸਾਰਾ, ਕਿਸੇ ਨੇ ਦੋ ਰੁਪਏ ਨਹੀਂ ਦਏ, ਕਿਸੇ ਨੇ ਦਵਾਏ ਨਹੀਂ।
ਆ ਰਹੇ ਜੀ। ਅੱਛਾ, ਆਉਣਾ ਆਉਣਾ, ਤੁਹਾਡੇ ਕੋਲ ਆਉਣਾ ਜੀ।
ਕਿਆ ਕਰੂੰਗੇ ਅਸੀਂ ਕਿਸੇ ਨੂੰ
ਹੂੰ
ਠੀਕ ਹੈ, ਮਤਲਬ ਇੰਨਾ ਮਨ ਕਿਉਂ ਟੁੱਟ ਗਿਆ ਸਾਰੇ ਲੀਡਰਾਂ ਤੋਂ ਤੁਹਾਡਾ?
ਨਾਲੇ ਹੋਰ ਨੂੰ ਹਜ਼ਾਰ ਰੁਪਏ ਦੇ ਕੇ ਵੀ।
ਹਾਂਜੀ,
ਸਾਰੇ ਲੀਡਰਾਂ ਤੋਂ ਮਨ ਜਿਹਾ ਕਾਹਤੋਂ ਫਿਰ ਗਿਆ ਤੁਹਾਡਾ ਫਿਰ?
ਮਨ ਤਾਂ ਇਹ ਮੁੜ ਕੇ ਪੂੰਛ ਨਹੀਂ ਫੜਾਉਂਦੇ ਜੀ, ਇਹ ਕੋਈ ਕੰਮ ਨਹੀਂ ਕਰਦੇ।
ਅੱਛਾ, ਹੁਣ
ਪਰਸੈਂਟਾਂ ਦਾ ਮੇਰਾ ਸਰਟੀਫਿਕੇਟ ਤਾਂ ਮੈਨੂੰ ਚਾਰ ਸਾਲ ਹੋ ਗਏ ਜੀ ਘੁੰਮਦੇ ਨੂੰ।
ਹੂੰ ਅੱਛਾ, ਤੁਹਾਡਾ
ਅਨਮੋਲ ਕਾ ਕਹਿੰਦੇ ਮੈਂ ਤੈਨੂੰ ਕਾ ਦਫ਼ਤਰ ਵੀ ਜਾਇਆ ਮੁੰਡੀ ਖੇਣਾ, ਉਹ ਕਹਿੰਦੇ ਵੀ ਨਹੀਂ ਬਣਨਾ।
ਅੱਛਾ, ਕੀ ਕਹਿੰਦੇ?
ਕਹਿੰਦੇ ਮੈਂ ਕਿਹਾ ਵੀ ਥੋੜ੍ਹਾ ਫਾਇਦਾ ਕਿਆ ਹਾਲ ਬਣਾਏ ਦਾ।
ਹੂੰ ਫਿਰ ਕੀ ਕਹਿੰਦੇ?
ਉਹ ਕਹਿੰਦੇ ਵੀ ਆਹ ਕੰਮ ਨਹੀਂ ਹੋ ਸਕਦਾ। ਮੈਂ ਕਿਹਾ ਜਾਲੀ ਕੰਮ ਨਹੀਂ ਹੈ ਮੇਰਾ ਵੀ ਜਾਲੀ ਹੈ। ਪੀ ਜੀ ਆਈ ਤਾਂ ਤਰੇਹਠ ਪਰਸੈਂਟ ਵਾਲਾ ਤੈਨੂੰ ਕਾ ਕੱਢਦੇ ਆ, ਇਹਨਾਂ ਨੇ ਬਣਾਇਆ ਹਾਂ ਪੰਤਾਲੀ ਪਰਸੈਂਟ
ਅੱਛਾ, ਹੂੰ
ਡਾਕਟਰਾਂ ਦਾ।
ਫਿਰ ਬਾਕੀ ਪੈਸੇ ਤੁਹਾਨੂੰ ਆਪ ਲਾਉਣੇ ਪੈਣਗੇ ਹੈਂ?
ਲਾਏ
ਹਾਂਜੀ, ਲਾਏ ਆ, ਮੈਂ ਤੈਨੂੰ ਆਪ ਲਾਏ, ਸਾਢੇ ਪੰਜ ਲੱਖ ਰੁਪਏ ਲੱਗੇ।
ਕੋਟੇ ਸਭ ਕੁਝ ਕਰਿਆ।
Bhagwantmann ਕਹਿੰਦੇ ਵੀ ਸਭ ਟ੍ਰੀਟਮੈਂਟ ਹਸਪਤਾਲਾਂ 'ਚ ਟੈਸਟ ਵੀ ਹੁੰਦੇ ਨੇ, ਦਵਾਈਆਂ ਸਾਰਾ ਕੁਝ ਮੁਫਤ ਹੈ, ਅ, ਪ- ਇਲਾਜ ਵੀ ਹੁੰਦਾ।
ਇਹ ਚੱਲ ਦਵਾਈਆਂ ਮਾੜੇ ਮੋਟੇ ਮਿਲਦੇ ਆ ਵੀਰ ਜੀ। ਹਾਂ, ਜਿਹੜੀ ਸਾਨੂੰ ਦਵਾਈ ਚਾਹੀਦੀ ਉਹ ਉਹ ਨਹੀਂ ਦਵਾਈ ਮਿਲਦੀ ਸਾਨੂੰ।
ਦਵਾਈ ਉਹ ਦੇ ਦੇਣੀ ਇਹਨਾਂ ਨੂੰ ਜੀ।
ਇੱਕ ਤਾਂ ਸਾਨੂੰ ਥੋੜੀ ਕਣਕ ਨਹੀਂ ਮਿਲੀ, ਤਿੰਨ ਮਹੀਨੇ ਤਾਂ ਪਹਿਲਾਂ ਦੱਬ ਗਏ।
ਮਹਿੰਗੀ ਦਵਾਈ ਉਹ ਤਾਂ ਮਿਲਦੀ ਨਹੀਂ ਇਹਨਾਂ ਨੂੰ ਜੀ।
ਇੱਕ ਨੰਬਰ ਦੋ ਜੀ, ਤੈਨੂੰ ਕੋਲ ਟੋਬਾ, ਟੋਬੇ ਦਾ ਹਾਲ ਦੇਖ ਲਓ ਕਿਆ ਹੈ। ਕੋਈ ਵੀ ਕੰਮ ਸਹੀ ਨਹੀਂ ਹੁੰਦਾ ਹੈ।
ਨਵਿਆਂ ਨੂੰ ਵੀ ਦੇਖ ਲਿਆ ਮਤਲਬ?
ਹਾਂ ਜੀ ਹਾਂ।
ਫਿਰ ਮਤਲਬ ਉਮੀਦ ਕਿੱਥੋਂ ਹੈ? ਸਾਰੇ ਲੋਕ ਫਿਰ ਜੇ ਨਾਰਾਜ਼ ਨੇ ਇਸ ਤੋਂ ਵੀ, ਫਿਰ ਨਵੇਂ- ਫਿਰ ਅੱਗੇ ਵੀ ਕਿ- ਕਿੱਥੋਂ ਉਮੀਦ ਰੱਖਦੇ ਹੋ?
ਉਮੀਦ ਤਾਂ ਮੈਨੂੰ congress ਭਰੇ ਹੈ।
ਠੀਕ ਹੈ।
ਆਉਣਾ ਹੀ congress ਨੇ, ਦੇਖ ਲਈ।
ਡਾਕਟਰ ਵਿਜੇ ਸਿੰਗਲਾ?
ਹਾਂ ਜੀ ਹਾਂ, ਪੱਕਾ।
ਠੀਕ ਹੈ। ਉਹ ਕਿਉਂ ਮਤਲਬ?
ਉਮੀਦ ਹੁੰਦੀ ਬੰਦੇ ਨੂੰ, ਤੈਨੂੰ ਕੋਲ ਆਵਾਜ਼ ਹੁੰਦੀ ਜਨਤਾ ਦੀ।
ਉਹ ਮਤਲਬ ਲੱਗਦਾ ਵੀ ਕੰਮ ਕਾਰ ਕਰਨਗੇ ਜਾ ਕੇ?
ਕਿਆ ਪਤਾ ਹੁਣ ਜਣੇ ਜਨਤਾ ਗੱਲ ਹੈ ਬਸ ਆਪਾਂ ਵੀ।
ਤੁਹਾਡੇ ਇੱਧਰ ਜ਼ਿਆਦਾ ਪ੍ਰਭਾਵ ਉੱਧਰ ਹੈ?
ਹਾਂਜੀ।
ਠੀਕ ਹੈ। ਤੁਹਾਡੇ ਇੱਧਰ ਚਰਨਜੀਤ ਚੰਨੀ ਮੁੱਖ ਮੰਤਰੀ ਵੀ ਰਹੇ ਨੇ ਨਾ, ਤੇ ਤੁਹਾਡੇ ਏਰੀਏ ਦੇ ਸੀਗੇ, ਉਹਨਾਂ ਨੇ ਕੁਝ ਕਰਿਆ?
ਉਹਨਾਂ ਨੂੰ ਟਾਈਮ ਮਿਲਿਆ ਥੋੜਾ ਜੀ, ਜਿੰਨਾ ਕੁ ਟਾਈਮ ਤਾਂ ਉਹਨਾਂ ਕੰਮ ਉਹ ਵਧੀਆ ਕਰਿਆ। ਕੰਮ ਨਹੀਂ ਚਰਨਜੀਤ ਨੇ ਮਾੜਾ ਕਰਿਆ ਜੀ, ਚੰਨੀ ਨੇ। ਜਿੰਨਾ ਕੁ ਉਹਨੂੰ ਟਾਈਮ ਤਾਂ ਉਨਾ ਕੁ ਕੰਮ ਉਹਨਾਂ ਵਧੀਆ ਕਰਿਆ ਜੀ।
ਠੀਕ ਹੈ।
ਹਾਂਜੀ।
ਲੋਕਾਂ ਨੇ ਫਿਰ ਵੀ ਨਹੀਂ ਉਹ ਕਰਿਆ ਨਾ।
ਫੇਰ ਦੇਖ ਲਓ ਤੈਨੂੰ ਧੋਖਾ ਕਰਕੇ ਇਹ ਵਿਕ ਜਾਂਦੇ ਲੋਕ।
ਜਲੰਧਰ ਤੋਂ ਕੁਝ ਬਣੂ ਉਹਨਾਂ ਦਾ ਖੜੇ ਨੇ?
ਹਾਂ ਜੀ ਹਾਂ, ਬਣੂਗਾ।
ਅੱਛਾ, ਫਿਰ ਇਹ ਸਭ ਤੋਂ ਵੱਧ ਸੀਟਾਂ ਪੰਜਾਬ 'ਚ ਕਿਹੜੀ ਪਾਰਟੀ ਤੁਹਾਨੂੰ ਲੱਗ ਰਹੀ ਹੈ ਵੀ ਲੈ ਜੂਗੀ?
ਇਹ ਤਾਂ ਇਹ ਤਾਂ ਨਹੀਂ ਮੈਂ ਕਹਿ ਸਕਦਾ, ਮਤਲਬ ਇਹ ਖਿਚੜੀ ਹੋਣੀ ਹੈ ਤਾਂ।
ਠੀਕ ਹੈ।
ਹਾਂ।
akalidal ਤੇ bjp ਬਾਰੇ ਵੀ ਦੱਸ ਦਿਓ, ਕਿੰਨਾ ਕੁ ਪ੍ਰਭਾਵ ਹੈ ਤੁਹਾਡੇ ਇਲਾਕੇ 'ਚ?
ਇਹ ਤਾਂ ਦੋਵੇਂ ਪਾਰਟੀਆਂ ਬਣਨੀਆਂ ਨਹੀਂ ਚਾਹੀਦੀਆਂ, ਇਹ ਨਹੀਂ ਬਣਨੀਆਂ ਚਾਹੀਦੀਆਂ। ਹੋਰ ਕੀ, ਤੈਨੂੰ ਕੋਈ ਦਸ ਲੱਖ ਰੁਪਈਆ ਦੇ ਦੇ, ਨੌਕਰੀ ਲਵਾ ਲੈ ਮੁੰਡਾ। ਜਿਹੜੇ ਪੜ੍ਹੇ ਵੇ ਸਾਲੇ ਮੁੰਡੇ ਧੱਕੇ ਖਾਂਦੇ ਜੀ, ਉਹਨਾਂ ਦਾ ਫਾਇਦਾ ਨਹੀਂ ਹੈਗਾ ਨਾ। ਇਹਨਾਂ ਨੇ ਵੀ ਕੁਛ ਨਹੀਂ ਸਵਾਰਿਆ ਤੈਨੂੰ ਜਾਣੀ ਐ। ਜੇ congress ਵਾਲੇ ਇਹ ਹੁੰਦੇ ਦੋਏ ਅਕਾਲੀ, ਇਹਨਾਂ ਦਾ ਟਾਈਮ ਨਾਲ ਮਾਂ ਪੈਸਾ ਪੂਸਾ ਦੇਗਾ, ਕੰਮ ਹੋ ਜਾਂਦਾ ਤਾਂ।
ਅੱਛਾ।
ਇਹ ਇਹ ਹੁਣ ਤਾਂ ਪੈਸਾ ਵੀ ਨਹੀਂ ਲੈਂਦੇ, ਕੰਮ ਵੀ ਨਹੀਂ ਕਰਦੇ।
ਅੱਛਾ, ਮਤਲਬ ਜਿਵੇਂ ਸਰਕਾਰੀ ਦਫ਼ਤਰਾਂ 'ਚ ਕੰਮ ਨਹੀਂ ਕੰਮ ਨਹੀਂ ਹੋ ਰਿਹਾ, ਪੈਸੇ ਵੀ ਨਹੀਂ ਲੈਂਦੇ।
ਹਾਂ, ਪੈਸੇ ਵੀ ਨਹੀਂ ਲੈਣ ਜਾਣੀ ਗੁਪਤ ਹੀ ਹੈ ਜੀ।
ਠੀਕ ਹੈ, ਲੋਕਾਂ ਦਾ ਕੁਛ ਨਾ ਬਣਿਆ ਫਿਰ ਹੈਂ?
ਹਾਂ, ਕੁਛ ਨਹੀਂ ਬਣਨਾ ਇਹਨਾਂ ਦਾ। ਅਨਮੋਲ ਗਗਨ ਜਿੱਦਣ ਆਈ ਤੀ ਜੀ, ਅਠਾਰਾਂ ਹਜ਼ਾਰ ਦੀਆਂ ਫਰੂਟੀਆਂ ਪਿਲਾਈ ਦਾ ਆਹ ਦੁਕਾਨਦਾਰ ਮੇਰਾ ਭਾਈ ਹੈ ਜੀ, ਰੁਪਈਆ ਨਹੀਂ ਮਿਲਿਆ ਨਾ।
ਤੁਸੀਂ ਪਏ ਸੀ?
ਹੈਂ?
ਬੱਲੇ
ਹਾਂ ਜੀ ਹਾਂ, ਪ- ਪੱਲੇ ਤੇ ਬਣਾਈਆਂ ਫਰੂਟੀਆਂ ਅਠਾਰਾਂ ਹਜ਼ਾਰ ਰੁਪਈਏ ਦੀਆਂ।
ਵੋਟਾਂ ਦੇ ਪਹਿਲਾਂ ਬੁਲਾਏ ਤੇ ਜੀ ਉਰੇ।
ਪੈਸੇ ਨਹੀਂ ਮਿਲੇ?
ਕਿੱਥੇ ਮਿਲੇ?
ਕਿਤੇ ਮੇਰੇ ਪਾਸ ਦੋਨੇ ਵੀ ਨਹੀਂ, ਸਾਡੇ ਪਤਾ ਨੰਗਾ ਸੀ ਤੇ
ਗ੍ਰਾਂਟ ਦਾ ਲੱਗ ਦੇਣੀ ਤੈਨੂੰ ਕਹ, ਸਾਡੇ ਲੱਗੇ ਵੀ ਨਹੀਂ ਮਿਲੇ।
ਜਦੋਂ ਪਹਿਲਾਂ ਆਈ ਸੀ ਨਾ, ਉਰੇ ਪਹਿਲਾਂ ਕਰੀ ਤੀ ਉਰੇ।
ਕਿਆ ਪੁੱਛਣਾ ਜੇ ਆਈ ਉਹ ਨਹੀਂ ਉਰੇ।
ਕਹਿੰਦੀ ਹੈ ਉਹ ਨਹੀਂ ਸਾਡੇ।
ਨਹੀਂ ਕਿਹਾ ਤੁਸੀਂ?
ਨਹੀਂ, ਖੇ ਖੇਰਾਬਾਦ ਤੈਨੂੰ ਕੋ ਮੁੰਡੇ ਪੁੱਛ ਗਿੱਛ ਕਰਦੇ ਤੇ ਉਹਨਾਂ ਪਰ ਪਰਚੇ ਕਰਤੇ।
ਅੱਛਾ।
ਕਿਆ ਪੁੱਛੀਏ? ਅਸੀਂ ਤਾਂ ਗਰੀਬ ਆਦਮੀ, ਤਾਂ ਆਪਣਾ ਟਾਈਮ ਕੱਢਣਾ।
ਉਹਨਾਂ ਵਰਗੀ ਕੰਮ ਫਿਰ ਹੈ ਪਿਛਲੇ ਵਰਗਾ ਹੀ।
ਹਾਂਜੀ ਹਾਂ, ਇਹ ਤੈਨੂੰ
ਪਿਛਲਿਆਂ ਦੇ ਵੀ ਗਏ ਆਏ ਤਾਂ।
ਧੰਨਵਾਦ ਜੀ। ਬਾਬੇ, ਤੁਹਾਡਾ ਕੀ ਨਾਮ ਹੈ ਜੀ?
ਨਾ ਤਾਂ ਮੇਰਾ ਫਕੀਰ ਹੈ ਜੀ।
ਤੇ ਕਿਹੜਾ ਕਿਹੜੀ ਪਾਰਟੀ ਪਸੰਦ ਜਾਂ ਉਮੀਦਵਾਰ ਕਿਹੜਾ ਪਸੰਦ ਹੈ?
ਸਾਨੂੰ ਤਾਂ ਕੋਈ ਪਸੰਦ ਨਹੀਂ, ਸਾਨੂੰ ਪਸੰਦ ਹੈ ਨਹੀਂ। ਜੇ ਸਾਡਾ ਕੋਈ ਦਿੰਦਾ ਨਹੀਂ, ਬਿਮਾਰ ਆਦਮੀ ਨੂੰ ਫੜਨ ਲੈ ਪਾਉ ਦੋ ਹਜ਼ਾਰ ਰੁਪਏ ਕਹੇ ਮੈਂ ਦਵਾਈ ਦੂਈ ਲੈ ਲਿਓ। ਕੋਈ ਸੂਰਮਾ ਨਹੀਂ ਜਿਵੇਂ ਅਸੀਂ ਨੇ- ਜਿੰਨੇ ਆਉਂਦੇ ਦਾਰੂ ਵਾਲਿਆਂ ਨੂੰ ਘੇਰ ਦਿੰਦੇ, ਅਮਲੀਆਂ ਨੂੰ, ਮੁੰਡੇ ਪੱਟਦੇ ਸਕਮਾ ਸਾਡੇ। ਕਿਸੇ ਸਿਆਣੇ ਆਦਮੀ ਨੂੰ ਨਹੀਂ ਦੇ ਦੋ ਹਜ਼ਾਰ ਰੁਪਏ ਵੀ ਦਵਾਈ ਦੂਈ ਲੈ ਲਈ, ਬਿਮਾਰ ਨੂੰ ਨਹੀਂ ਦਿਆ। ਕਿਹਨੂੰ ਕਿਹਨੂੰ ਕਹਿੰਦੇ ਮੈਂ ਚੰਗਾ ਹੱਥ ਨੂੰ ਦਾਦਾ ਖੋਲ ਕੇ ਤਾਂ ਪੰਡੇ ਨੂੰ। ਕੰਗ ਸਾਹਿਬ ਨੇ ਚਾਰ ਚਾਰ ਰੁਪਏ ਨਹੀਂ ਦੇ, ਨਾਲੇ ਕਾਂਗਰਸੀ ਤੇ ਪੱਕੇ ਸੀ। ਮੰਜਾ ਬੱਚਾ ਚੱਕ ਸਿਆਲਾ ਵੋਟਾਂ ਪਵਾਈਆਂ ਸਾਰੇ ਸਾਹਿਬਾਂ ਨੂੰ ਪਤਾ। ਹੁਣ ਤਾਂ ਜੋ ਮਰਜ਼ੀ ਹੋਈ ਜੋ ਸਾਨੂੰ ਸਾ- ਅਸੀਂ ਚੰਗਾ ਕਿਹਨੂੰ ਕਹਿ ਦਈਏ? ਚੰਗਾ ਤਾਂ ਚੰਗਾ ਤਾਂ ਤੂੰ ਸਾਨੂੰ ਤਾਂ ਲੱਗਣਾ ਜੇ ਤੂੰ ਸਾਡੀ ਮਦਦ ਕਰੂੰਗਾ ਤਾਂ ਚੰਗਾ ਲੱਗਣਾ, ਨਹੀਂ ਚੰਗਾ ਨਹੀਂ ਲੱਗਣਾ।
ਆਹ ਤੁਸੀਂ ਉਹ ਬਣਾਉਣੇ ਹੋ ਲੀਡਰ ਵੀ ਵੋਟਾਂ ਪਾ ਕੇ ਹਨਾ?
ਉਹੀ ਗੱਲ ਕਰਦਾ ਮੈਂ ਤਾਂ ਹੀ ਚੰਗਾ
ਤੁਹਾਨੂੰ ਫਿਰ ਤੁਹਾਨੂੰ ਨਹੀਂ ਪੁੱਛਦੇ, ਫਿਰ ਦੁਬਾਰਾ ਆਉਂਦੇ ਨੇ ਜਦੋਂ ਤੁਸੀਂ ਜਵਾਬ ਨਹੀਂ ਦਿੰਦੇ ਉਹਨਾਂ ਨੂੰ।
ਦਮਗੇ ਹੁਣ ਜਵਾਬ।
ਜਵਾਬ ਜੇ ਆਉਂਗੇ ਤਾਂ ਹੀ ਦਊਂਗੇ।
ਹੁਣ ਹੁਣ ਜਿਹੜੀਆਂ ਗੱਲਾਂ ਹੁਣ ਤੈਨੂੰ ਦੱਸਦੇ, ਅਸੀਂ ਕਿਹੜਾ ਲਾਠੀ ਮਾਰਨੀ, ਗਾਲ ਕੱਢਣੀ। ਜਦ ਜਦ ਤੁਸੀਂ ਸਾਨੂੰ ਮਾੜਾ ਵਿਚਾਰੇ ਨਹੀਂ ਕਰਨਾ, ਕੋਈ ਦੇਖਣਾ ਹੀ ਨਹੀਂ।
ਵਿਚਾਰ ਕਰਨਾ
ਕੋਈ ਬੁੱਢਾ ਠੇਰੇ ਨੂੰ ਬਿਮਾਰ ਹੈ, ਦਵਾਈ ਬੂਟੀ ਲੈ ਲੈ ਭਾਈ, ਤੂੰ ਪੰਜ ਚਾਰ ਸੌ ਰੁਪਏ ਲੈ ਲੈ, ਕਿਆ ਕਰ ਲੈ।
ਤੁਹਾਡੀ ਪੈਨਸ਼ਨ ਪੰਦਰਾਂ ਸੌ ਹੈ?
ਪੰਦਰਾਂ ਸੌ ਰੁਪਏ ਲੈਂਦਾ।
ਤੇ ਉਹ ਕਹਿੰਦੇ ਪੱਚੀ ਸੌ ਕਰਾਂਗੇ।
ਕਿਹੜੇ ਨੇ ਖਾਣੇ ਦੀ ਕਹਿਣੇ ਕਹਿਣੇ ਤੇ ਜੋ ਮਰਜ਼ੀ ਕਹਿ ਜਾ।
ਪੰਦਰਾਂ ਸੌ ਦਾ ਗੁਜ਼ਾਰਾ।
ਪੰਦਰਾਂ ਸੌ ਵੀ ਉਹ ਵਿਚਾਰਾ ਕਰ ਗਿਆ ਤਾ ਪਟਿਆਲੇ ਵਾਲਾ ਕੈਪਟਨ।
ਕੈਪਟਨ।
ਹਾਂ, ਪਹਿਲਾਂ ਸਾਢੇ ਸੱਤ ਸੌ ਸੀ, ਫਿਰ ਸੱਤ ਸੌ ਕਰ ਇਹਨਾਂ ਨੇ, ਪੰਦਰਾਂ ਸੌ ਜਾਂਦਾ ਕਰ ਗਿਆ ਉਹ।
ਤੇ ਗੁਜ਼ਾਰਾ ਹੋ ਜਾਂਦਾ ਪੰਦਰਾਂ ਸੌ ਨਾਲ?
ਹੈਂ?
ਗੱਲ ਬਣ ਜਾਂਦੀ ਹੈ ਪੰਦਰਾਂ ਸੌ ਨਾਲ ਕਿ
ਗੱਲ ਕਿੱਥੇ ਬਣਦੀ?
ਗੱਲ ਕਿੱਥੇ ਬਣਦੀ ਪੰਦਰਾਂ ਸੌ? ਤੈਨੂੰ ਪਤਾ ਵੀ ਕਿੰਨਾ ਕੰਮ ਦਾ।
ਬਾਰ ਬਾਰ ਤਾਂ ਪੁੱਛੀ ਜਾਂਦੇ। ਪੰਜਾਹ ਰੁਪਏ ਆ ਗਏ।
ਕੋਈ ਨਹੀਂ, ਇਹਦੇ ਸਾਹਿਬ ਹੁਣ ਤਾਂ ਕੁਰਸੀ ਤਿਆਰ ਬਣੇ ਵੇ ਸਭ ਵੀ ਸਾਨੂੰ ਕੁਰਸੀ ਮਿਲੇ, ਸਾਨੂੰ ਸਾਤੇ ਲੋਕੇ ਨੇ ਲੈਣੇ, ਸਾਤੇ ਲੋਕੇ ਨਹੀਂ ਲੈਣੇ ਉਹਨਾਂ ਨੇ। ਯਾਰ ਇਹ ਸ਼ਰਾਬੀਆਂ ਮੁੰਡਿਆਂ ਨੂੰ ਪੱਟੂਗੇ। ਜਦ ਤੁਹਾਨੂੰ ਮੈਂ ਦੱਸਦਾ ਵੀ ਐਡੀ ਬੜੇ ਦੇ ਲੱਤ ਗਲੀ ਵੀ ਹੈ, ਦੋ ਰੁਪਈਏ ਨਹੀਂ ਸਰੇ, ਫੇਰ ਕਿਆ ਕਰ ਸਕਦਾ ਉਹ?
ਦੇਖ ਤੁਸੀਂ ਦੇਖ ਲਓ। ਬਾਈ ਤੈਨੂੰ ਦਿਖਾ ਕੈਮਰੇ ਬੰਦਾ।
ਹੈਂ, ਪਰੇਸ਼ਨ ਹੋਇਆ ਵਾ ਭੈਣ ਦੇ ਢੇਰਾ ਟੂੰਬਾ ਵੇਚ ਕੇ ਵੀ ਲਾਤੇ, ਸਭ ਕੁਝ ਲਾਤਾ ਪਰ।
ਮਕਾਨ ਵੇਚਿਆ ਆਪਾਂ ਸਾਢੇ ਪੰਜ ਲੱਖ ਰੁਪਏ ਆਪਣਾ ਆਪ ਲਾਇਆ।
ਹੁਣ ਵੀ ਚੱਲਦਾ।
ਅੱਧੇ।
ਮਕਾਨ ਵੇਚ ਗਏ?
ਹੋਰ ਕਿਆ, ਮਕਾਨ ਹਾਂ ਵੇਚਣਾ ਹੀ ਤਾਂ ਜੇ ਲਗਾਉਣਾ ਜਗ੍ਹਾ ਵੇਚੀ ਅਸੀਂ ਆਪਣੀ।
ਠੀਕ ਹੈ।
ਕਿਸੇ ਨੇ ਕੁਛ ਨਹੀਂ ਦਿਖਾਇਆ, ਦੇਖ ਲੈ ਇੱਧਰ ਨੂੰ ਮਾਰੀ ਬਾਈ।
ਦਸ ਵੀਹ ਹਜ਼ਾਰ ਰੁਪਏ।
ਆਹ ਦੇਖ ਲਓ, ਤਰੇਹਠ ਪਰਸੈਂਟ ਬਣਦੀ, ਡਾਕਟਰ ਪੰਤਾਲੀ ਪਰਸੈਂਟ ਰਹੇ ਬਣਾ।
ਸੰਗ ਵਰਗੇ ਦਵਾ ਸਕਦੇ। ਸਾਨੂੰ ਤਾਂ ਜਿਹੜਾ ਕੰਮ ਸਾਰੂ
ਜਿਹੜੇ ਪਰਸੈਂਟ ਕੱਢਦੇ ਪੀਜੀਆਈ, ਉਹ ਤਰੇਹਠ ਪਰਸੈਂਟ ਹਲ ਕੱਢਦੇ ਜੀ। ਉਹ ਕਹਿੰਦੇ ਅਸੀਂ ਸਿਵਲ ਹਸਪਤਾਲ ਨੂੰ ਜ਼ਿੰਮੇਵਾਰੀ ਦੇਈ ਵੀ ਹੈ। ਆਹ ਦੇਖ ਲਓ ਕਿਆ।
ਪਰਸੈਂਟ ਦਾ ਬਣਿਆ ਬਾਈ, ਘੱਟੋ ਘੱਟ ਪੈਂਹਠ ਦਾ ਤਾਂ ਚਾਹੀਦਾ ਤਾਂ ਵੀ ਪੈਨਸ਼ਨ।
ਮਤਲਬ ਜਿਹੜੀ ਇਲਾਜ ਦਾ ਦਾਅਵਾ ਕਰਦੇ ਆ ਸਰਕਾਰ, ਉਹਦਾ ਕੋਈ ਫਾਇਦਾ ਨਹੀਂ?
ਕੋਈ ਫਾਇਦਾ ਨਹੀਂ, ਇੱਕ ਟੱਕੇ ਦਾ ਫਾਇਦਾ ਨਹੀਂ।
ਉਹ ਅੱਗੇ ਤਾਂ ਮਾੜੀ
ਹੁਣ ਤਾਂ ਇਹਨਾਂ ਦਾ ਹਾ ਹਾਰ ਪੈਣੇ ਚਾਹੀਦੇ ਜੁੱਤੀਆਂ ਦੇ, ਹੁਣ ਨਹੀਂ ਲਿਹਾਜ਼ ਰੱਖਣੀ ਕਿਸੇ ਨੇ ਵੀ।
ਪਾਉਂਦੇ ਤੀਵੀਆਂ ਪਾਉਂਦੀਆਂ ਜਿਹੜੇ ਸੌ ਸੌ ਪੰਜਾਹ ਹਜ਼ਾਰ ਹਜ਼ਾਰ ਰੁਪਇਆ ਵਧਾਇਆ।
ਬਾਬਾ ਜੀ, ਮੈਂ ਚੰਨੀ ਦੱਸੋ ਵੀ ਤੁਹਾਡੇ ਇੱਧਰ ਸੀਐਮ ਬਣਾਤੇ ਸੀਗੇ ਤੁਸੀਂ, ਉਹਨਾਂ ਨੇ ਗੱਲਬਾਤ ਬਣਾਈ ਕੋਈ ਕੋਈ ਹੱਲ ਕਰਿਆ ਮਸਲਾ?
ਉਧਰ ਬਥੇਰਾ ਸਵਾਰਾ ਜਿੱਧਰ ਦਾ ਚਮਕੌਰ ਦੇ ਇਲਾਕੇ ਮਾਤਾ, ਚਮਕੌਰ ਦੇ ਇਲਾਕੇ ਮਾਤਾ।
ਸਾਡਾ ਵੀ ਕਰਿਆ ਬਾਈ ਫਾਇਦਾ।
ਇੱਥੇ ਵੀ ਜਿਹੜਾ ਮਤਲਬ ਆ ਇਹ ਪਰ- ਇਹ ਪਰਖਾਲੀ ਥਾਈ ਹੈ, ਚੰਨੀ ਨੇ ਬਥੇਰਾ ਕੋ ਕਰਿਆ ਜਿੰਨਾ ਕੁ ਉਹਦੇ ਟਾਈਮ ਤਾਂ ਟਾਈਮ ਨਾਲ। ਹਾਂ।
ਸਰਕਾਰੀ ਵਾਲਾ
ਚੰਨੀ ਨਾਲ ਲਵਾ, ਚੰਨੀ ਸਭ ਠੀਕ ਹੈ, ਕੰਮ ਕਰਿਆ।
ਨਹੀਂ, ਜੇ ਦੁਬਾਰਾ ਆ ਜਾਂਦੇ ਇੱਧਰ, ਜਿੱਤ ਜਾਂਦੇ, ਫਿਰ ਲੱਗਦਾ ਸੀ, ਉਮੀਦ ਹੈਗੀ ਸੀ ਅੱਗੇ ਕੁਝ ਕਰਦੇ?
ਜੇ ਜਿੱਤ ਜਾਂਦੇ, ਰਿਕਾਰਡ ਭੰਨ ਕੇ ਆਂਦਾ ਵੀ ਹਾਂ ਵੀ ਖੜਿਆ ਤਾਂ ਕਦੀ ਕੋਈ ਜਾਂ ਹੋਇਆ ਤਾਂ ਕਦੀ। ਹੁਣ ਵੀ ਜੇ ਕਦੀ ਬਣ ਗਿਆ ਤਾਂ ਦੱਸੂਗਾ ਵੀ ਮੈਂ ਚੰਨੀ ਬਣਿਆ ਤਾਂ ਕੋਈ।
ਨਹੀਂ ਬਾਬਾ ਜੀ, ਜਿਵੇਂ ਤੁਸੀਂ ਕਹਿੰਦੇ ਹੋ ਵੀ ਉਹਨਾਂ ਨੇ ਕੰਮ ਕਰੇ ਨੇ ਹਨਾ, ਉੱਧਰ ਚਮਕੌਰ ਸਾਹਿਬ 'ਚ ਵੀ ਲੋਕ ਕਹਿੰਦੇ ਆ, ਫਿਰ ਮਤਲਬ ਲੋਕਾਂ ਨੇ ਨਕਾਰ ਕਾਹਤੋਂ ਦਿੱਤਾ, ਵੋਟ ਕਿਉਂ ਨਹੀਂ ਪਾਈ ਪਿੱਛੇ ਜੇ?
ਬਾਈ ਤਾਂ ਇਹ ਸਾਲੇ ਜਿਹੜੇ ਤੈਨੂੰ ਪਤਾ ਹੈ ਲੋਕ ਪੱਟ ਹੋ ਜਾਂਦੇ। ਝਾੜੂ ਵਾਲੇ ਕਰ ਲਿਆ ਵੀ ਬਦਲਾਅ ਕਰਨਾ, ਫਲਾਣਾ ਕਰਨਾ, ਢਿਮਕਾ ਕਰਨਾ, ਜਾਂ ਪੰਜਾਹ ਪੰਜਾਹ ਆਦਮੀ ਮਿੰਨਤਾਂ ਲਾਗੇ ਕਰਨਾ, ਪੈਸੇ ਲਾਗੇ ਦੇਣ, ਸਭ ਕੁਛ ਲਾਗੇ ਕਰਨ, ਤਾਂ ਕੰਮ ਹੋਏ।
ਤੇ ਜਿੰਨੀ ਕੁ ਤੁਹਾਡੀ ਉਮਰ ਹੈ, ਤੁਸੀਂ ਪ੍ਰਕਾਸ਼ ਬਾਦਲ ਨੂੰ ਵੀ ਮੁੱਖ ਮੰਤਰੀ ਦੇਖਿਆ, ਪੰਜ ਵਾਰ ਰਹੇ ਨੇ, ਉਹਨਾਂ ਨੇ ਕੀ ਕੁਝ ਕਰਿਆ?
ਉਹ ਤਾਂ ਮਾੜਾ ਮੋਟਾ ਕਰੀ ਜੇ, ਫਿਰ ਵੀ ਜੋ ਕਰਿਆ। ਹਾਂ, ਕਰੀ ਗਏ ਮਾੜਾ ਮੋਟਾ।
ਕਰੀ ਗਏ।
ਹਾਂ, ਕਰੀ ਗਏ ਸਭ ਕੁਛ।
ਸੁਖਬੀਰ?
ਸੁਖਬੀਰ ਨੇ ਤਾਂ ਰਹੇ ਨੇ ਵਿਚਾਰਾ।
ਚਲੋ ਠੀਕ ਹੈ। ਅੰਕਲ ਜੀ, ਕੀ ਨਾਮ ਹੈ?
ਬੰਤ ਸਿੰਘ।
ਠੀਕ ਹੈ, ਸਾਰੀਆਂ ਪਾਰਟੀਆਂ ਦੇਖ ਲਈਆਂ, ਪ੍ਰਧਾਨ ਮੰਤਰੀ ਦਾ ਮਸਲਾ ਹੈ, ਫਿਰ ਕਿਹੜਾ ਐਮਪੀ ਚੁਣ ਰਹੇ ਹੋ ਆਪਣਾ?
ਇਹਦਾ ਉਹ ਰਈਤ ਨੇ ਚੁਣਨਾ, ਸਾਡੇ ਚੁਣਦੇ ਥੋੜ੍ਹਾ ਹੋਣਾ। ਰਈਤ ਦੇ ਹੱਥ ਮਾ, ਇਕੱਲੇ ਬੰਦੇ ਦੇ ਹੱਥ ਮਾ ਤਾਂ ਹੈ ਨਹੀਂ ਕਿ ਇਕੱਲੇ ਦੇ ਹੱਥ ਮਾ ਹੈ। ਪਰ ਹਾਂ, ਇੱਕ ਗੱਲ ਮੈਂ ਜ਼ਰੂਰ ਕਹੂੰਗਾ, ਹਾਂ ਜੀ, ਇਕੱਲੇ ਇਕੱਲੇ ਮੈਂ ਇੱਕ ਗੱਲ ਜ਼ਰੂਰ ਕਹੂੰਗਾ,
ਕਦੀ ਕਦੀ ਵੋਟ ਦਾ ਅਸਰ ਪੈਣਾ ਹੈ। ਚੰਗਾ ਕਿਹੜਾ ਲੱਗਿਆ ਬਾਬਾ ਜੀ ਵੀ ਤੁਹਾਡੇ ਦਿਲ ਨੂੰ ਵੀ ਹਾਂ ਭਾਈ ਇਹ ਕੰਮ ਕਰਨਾ?
ਸਾਲੇ ਵਾਸਤੇ ਜੇ ਚੰਗਾ ਤਾਂ ਮਾੜਾ ਮਾੜਾ ਪ੍ਰਕਾਸ਼ ਸਿੰਘ ਬਾਦਲ ਆ, ਫਿਰ congress.
congress.
ਹਾਂ,
congress ਵੇਲੇ ਕਿਹੜਾ ਕੰਮ ਹੋਇਆ?
congress ਵਾ ਗਰੀਬ ਬਾਰੇ ਸੋਚਦੀ ਸੀ congress. congress ਗਰੀਬ ਬਾਰੇ ਸੋਚਦੀ ਸੀ। ਜੋ ਵੀ ਸਹੂਲਤ ਅੱਜ ਤੱਕ ਚੱਲ ਰਹੀਆਂ ਹੈ, ਇਹ ਸਾਰੀਆਂ congress ਦੇ ਦਿੱਤੀਆਂ ਮੈਂ ਚੱਲ ਰਹੀਆਂ। ਪ੍ਰਕਾਸ਼ ਵੀ ਉਹਨਾਂ ਪੈੜਾਂ ਦੇ ਚੱਲਿਆ। ਹੁਣ ਆ ਕੇ ਜਿਹੜੇ ਲੀਡਰ ਹੈ, ਹੁਣ ਇਹ ਝੂਠੇ ਵਾਅਦੇ ਕਰਦੇ। ਇਹਨਾਂ ਦਾ ਕੋਈ ਜੇ ਇੱਕ ਵਾਅਦਾ ਵਾਅਦੇ ਨਾ ਕਰੋ। ਹੁਣ ਇਹਨਾਂ ਨੇ ਉਹ ਆ ਕੇ ਕੋਈ ਜਨਾਨੀਆਂ ਦੇ ਫਾਰਮ ਭਰਦੇ aamadmiparty ਨੇ, ਇੱਕ ਪਰਚਾ ਦੇ ਉੱਪਰ ਉਹ ਆਪਣੇ ਮੋਬਾਈਲਾਂ ਦੇ ਨੰਬਰ ਲਿਖ ਲਏ। ਮੋਬਾਈਲਾਂ, ਹਾਂ, ਮੋਬਾਈਲਾਂ ਦੇ ਜਿਹੜੇ ਨੰਬਰ ਲਿਖੇ ਹੈ, ਮੋਬਾਈਲਾਂ ਦੇ ਨੰਬਰਾਂ 'ਮਾ ਨਹੀਂ ਪੈਸੇ ਆਉਣੇ, ਖਾਤਿਆਂ 'ਮਾ ਪੈਸੇ ਆਉਣੇ ਆ। ਉਹ ਨਕਲ ਕਰੀ ਨਾ congress ਦੀ। congress ਵਾਲਿਆਂ ਨੇ ਆ ਕੇ ਘਰ ਘਰ ਫੇਰ ਕੇ ਫਾਰਮ ਭਰੇ ਵੀ ਇੱਕ ਇੱਕ ਪਰਿਵਾਰ ਦੇ ਵਿੱਚ ਇੱਕ ਬੰਦੇ ਨੂੰ ਜੋਬ ਦਊਂਗੇ।
ਕੈਪਟਨ ਭਰੇ ਸੀ।
ਹਾਂ, ਔਰ ਕੈਪਟਨ ਨੇ ਗੁਟਕਾ ਚਾਕਾ ਸਿਰ ਦੇ ਉੱਪਰ ਕਸਮ ਖਾਧੀ ਦੀ ਵੀ ਮੈਂ ਪੰਦਰਾਂ ਦਿਨ ਮੈਂ ਨਸ਼ਾ ਬੰਦ ਕਰ ਦੂੰਗਾ। ਉਹੀ Bhagwantmann ਨੇ ਨਕਲ ਕਰ ਲਈ, ਹੋਇਆ ਕਿਸੇ ਦੇ ਕੁਛ ਨਹੀਂ ਨਾ ਹੋਣਾ। ਇੱਕ ਗੇਲਾ ਮੂੰਹ ਦਿਖਾਉਂਦੇ ਐ, ਪੰਜ ਸਾਲ ਦੇ ਪਿੰਡਾਂ ਮੈਂ ਆਉਂਦੇ ਹੀ ਨਹੀਂ ਹੈਗੇ। ਕਿਹਦੀ ਪੂੰਛ ਫੜੀ ਹੈ, ਕਿਹਨੂੰ ਕਹੇ ਵੀ ਚੰਗਾ?
ਤੁਹਾਡੇ ਕੋਲ ਹੱਲ ਕੀ ਹੈ ਫਿਰ?
ਜੇ ਵੋਟ ਤਾਂ ਕਿਸੇ ਪਾਉਣੀ ਹੋ ਹੈ, ਵੋਟ ਦੀ ਉਹ ਵੈਲਿਊ ਹੈ, ਵੋਟ ਕਰਕੇ ਸਾਡੀ ਪੁੱਛ ਪੈਂਦੀ ਹੈ। ਜੇ ਅਸੀਂ ਵੋਟ ਹੀ ਨਹੀਂ ਪਾਉਂਗੇ, ਸਾਡੀ ਪੁੱਛ ਕਿਹਨੇ ਕਰਨੀ ਹੈ? ਆ ਵੀ ਸਾਨੂੰ ਡਾਕਟਰ ਅੰਬੇਦਕਰ ਨੇ ਦਿੱਤੀ ਵੀ ਹੈ, ਜਿਹੜੀ ਦੇਣ ਹੈ ਇਹ ਸਾਨੂੰ ਡਾਕਟਰ ਅੰਬੇਦਕਰ ਨੇ ਦਿੱਤੀ ਹੈ, ਇਹਨਾਂ ਨੇ ਨਹੀਂ ਦਿੱਤੀ ਹੈ।
ਇਹਨਾਂ ਨੇ ਨਹੀਂ ਦਿੱਤਾ ਸਾਨੂੰ ਕੁਛ ਵੀ। ਜੇ ਸਾਨੂੰ ਡਾਕਟਰ ਅੰਬੇਦਕਰ ਵੈਲਿਊ ਨੂੰ ਦੇ, ਵੋਟ ਦੇ ਹੱਕ ਨਾਲ ਦੇ ਅਧਿਕਾਰ ਨਾਲ ਦੇ, ਅਸੀਂ ਕਿਧਰੇ ਪਾਸੇ ਨਹੀਂ ਹੈਗੇ। ਉਹ ਵੇਟ ਦੇਣ ਕਰਕੇ ਸਾਡਾ ਸਾਡੀ ਪੁੱਛ ਹੈ, ਪੁੱਛ ਹੈ।
ਬਿਲਕੁਲ ਸਹੀ। ਅੱਛਾ,
ਪਰ ਇੱਕ ਗੱਲ ਹੈ, ਜਿੱਥੇ ਅਸੀਂ ਗਰੀਬ ਖੜੇ ਉੱਥੇ ਹੀ ਖੜੇ ਹੈ, ਕੋਈ ਗਰੀਬੀ ਨਹੀਂ ਹਟੀ, ਕੋਈ ਕੁਛ- ਇੱਕ ਨਾਰਾ ਗਰੀਬੀ ਹਟਾਓ, ਬਸ ਨਾਰਾ ਹੀ ਰਹਿ ਗਿਆ ਇਹਨਾਂ ਗੌਰਮੈਂਟਾਂ ਦਾ। ਪੰਜ ਸਾਲ ਮਾ ਇਹਨਾਂ ਨੇ ਕਦੀ ਆ ਕੇ ਮੂੰਹ ਨਹੀਂ ਦਿਖਾਉਣਾ।
bjp ਕਿਵੇਂ ਰਹੀ ਫਿਰ ਉੱਪਰ ਮੋਦੀ?
bjp ਦਾ ਹੁਣ ਇਹੋ ਜਿਹਾ ਹਾਲ ਹੈ ਭਾਈ, ਉਹ ਤਾਂ ਕਹਿੰਦੇ ਵੀ ਇੱਕੇ ਰਾਸ਼ਟਰ ਲਿਆਉਣਾ, ਬਾਕੀ ਕੌ- ਉਹਦਾ ਤਾਂ ਨਾਦਰ ਸ਼ਾਹ ਵਾਲਾ ਕੰਮ ਹੋ ਗਿਆ, ਔਰੰਗਜ਼ੇਬ ਵਾਲਾ ਕੰਮ ਹੋ ਗਿਆ ਵੀ ਇੱਕੇ ਰਾਸ਼ਟਰ ਲਿਆਉਣਾ, ਇੱਕੇ ਰਾਸ਼ਟਰ, ਇੱਕੇ ਚੋਣ। ਤੁਸੀਂ ਆਮ ਸੁਣਦੇ ਆ ਰਹੇ, ਤਾਂ ਕੋਈ ਬਾਹਰ ਦੀ ਗੱਲ ਤਾਂ ਨਹੀਂ ਹੈ ਵੀ ਇੱਕੇ ਰਾਸ਼ਟਰ ਬਣਾਉਣਾ। ਹੁਣ ਇਹ ਜਿਹੜਾ ਹਿੰਦੁਸਤਾਨ ਹੈ, ਇਹ ਰਿਸ਼ੀ ਮੁਨੀ ਦਾ ਦੇਸ਼ ਹੈ, ਬਹੁਤ ਧਰਮਾਂ ਦਾ ਦੇਸ਼ ਹੈ, ਪਤਾ ਨਹੀਂ ਕਿੰਨੇ ਕੁ ਧਰਮ ਹੋ ਰਹੇ। ਜੇ ਉਹ ਇੱਕੋ ਰਾਸ਼ਟਰ ਲਿਆਉਣਾ, ਫਿਰ ਤਾਂ ਪਤਾ ਨਹੀਂ ਵਿੱਚ ਕਿਆ ਹੋਣਾ ਹੋ ਸਕਦਾ।
ਜਿਵੇਂ ਘੱਟ ਗਿਣਤੀਆਂ ਨੇ, ਭਾਵੇਂ ਸਿੱਖਾਂ ਦੀ ਗੱਲ ਕਰੀਏ, ਤੁਸੀਂ ਮੰਨਦੇ ਹੋ ਵੀ ਖਤਰਾ ਹੈ ਫਿਰ ਘੱਟ ਗਿਣਤੀਆਂ ਨੂੰ, ਚਾਹੇ ਸਿੱਖਾਂ ਦੀ ਗੱਲ ਕਰਦੀ ਆਪਾਂ?
ਚਾਹੇ ਸਿੱਖਾਂ ਦੀ ਗੱਲ ਕਰ, ਇੱਕ ਮਿੰਟ, ਹੁਣ ਮੁਸਲਮਾਨਾਂ ਦੇ ਪਿੱਛੇ ਪਏ ਮਸਜਿਦਾਂ ਢਾਉਂਦਾ, ਕੱਲ੍ਹ ਮੰਦਰ, ਕੱਲ੍ਹ ਨੂੰ ਗੁਰਦੁਆਰੇ ਵੀ ਘਟਾ ਢਵਾ ਸਕਦਾ। ਇੱਕ ਵਿਚਾਰ ਕਰੋ ਤੁਸੀਂ।
bjp ਦੇ ਲੀਡਰ ਨੇ ਬਿਆਨ ਦਿੱਤਾ ਵੀ ਸੀ ਇੱਕ ਵਾਰੀ, ਤੁਹਾਡੇ ਯਾਦ ਹੋਣਾ,
ਇਹਨਾਂ ਨੇ ਤਾਂ ਹੇਮਕੁੰਟ ਸਾਹਿਬ ਦਾ ਵੀ ਬਿਆਨ ਦੇ ਦਿੱਤਾ ਵੀ ਉਹ ਹੇਮਕੁੰਟ ਸਾਹਿਬ ਦਾ ਸੁਣਿਆ, ਉਹਦੇ ਬਾਰੇ ਵੀ ਤਿੰਨ ਸਾਲ ਪਹਿਲਾਂ ਬਿਆਨ ਦਿੱਤਾ ਤਾ bjp ਵਾਲਿਆਂ ਨੇ ਵੀ ਉੱਥੇ ਕੋਈ ਗੁਰੂ ਗੋਬਿੰਦ ਸਿੰਘ ਨੇ ਉੱਥੇ ਕੁਛ ਨਹੀਂ ਹੋਇਆ, ਵੀ ਉਹ ਤਾਂ ਇਹਨਾਂ ਨੇ ਸਿੱਖਾਂ ਨੂੰ ਹੀ ਕਬਜ਼ਾ ਕਰਿਆ ਵਾ,
ਨਾਲੇ ਆਪ ਜਾਂਦੇ ਰਹਿੰਦੇ ਨੇ ਮੰਦਰ ਜੀ।
ਨਾਲੇ ਆਪ ਨਾਲੇ ਆਪ ਜਾਂਦੇ ਰਹੇ। ਇਹ ਡੇਰਾਵਾਦ ਨੂੰ ਚਾਹੁੰਦੇ ਆ।
ਅੱਛਾ,
ਜਿਹੜਾ ਬੋਕ ਬੈਂਕ, ਜਿਹੜਾ ਵੋਟ ਬੈਂਕ ਹੈ ਨਾ ਇਹਨਾਂ ਦਾ, ਇਹ ਸਾਰਾ ਡੇਰਾਵਾਦ ਹੈ।
ਪੱਕੀ ਗੱਲ ਹੈ, ਸਹੀ ਗੱਲ।
ਹੋ ਹੁਣ ਅੰਮ੍ਰਿਤਪਾਲ ਅੰਦਰ ਹੈ, ਉਧਰ ਸਰਸੇ ਵਾਲਾ ਅੰਦਰ ਹੈ, ਉਹਨੂੰ ਤੀਏ ਦਿਨ ਜ਼ਮਾਨਤ ਮਿਲ ਜਾਂਦੀ ਹੈ। ਕਿੰਨੇ ਕੇਸ ਚੱਲਦੇ ਉੱਪਰ, ਕਾਹਦੇ ਮਿਲਦੀ? ਵੋਟ ਬੈਂਕ ਹੈ।
ਅੰਮ੍ਰਿਤਪਾਲ ਫਿਰ, ਅੰਮ੍ਰਿਤਪਾਲ ਤਾਂ ਬਣੂ ਕੁਛ ਫਿਰ?
ਹੈਂ ਦੇਖੋ ਹੁਣ ਇਹਦਾ ਰਈਅਤ ਦੇ ਹੱਥ, ਜਿੱਦਾਂ ਉਹ ਉਹਨੂੰ ਟਿਕਟ ਮਿਲਿਆ ਵਾ, ਇਹ ਤਾਂ ਜਨਤਾ ਦੇ ਹੱਥ ਹੈ।
ਨਹੀਂ, ਮੰਨ ਲਓ ਜੇ ਅੰਮ੍ਰਿਤਪਾਲ ਜਿੱਤ ਜਾਂਦੇ ਆ, ਜਿਵੇਂ ਲੋਕਾਂ ਦੀ ਆਵਾਜ਼ ਹੈ, ਉਸ ਤੋਂ ਬਾਅਦ ਕੁਛ ਕਰਨਗੇ ਤੁਹਾਨੂੰ ਲੱਗਦਾ loksabha 'ਚ ਜਾ ਕੇ?
ਦੇਖੋ ਇਹ ਤਾਂ ਆਪਣੀ ਆਪਣੀ ਸੋਚ ਹੈ ਬਾਈ। ਮੈਂ ਕੋ- ਕੋਈ ਵੀ ਲੀਡਰ ਆਉਂਦਾ, ਉਹ ਕਹਿੰਦਾ ਮੈਂ ਤੁਹਾਨੂੰ ਐਂ ਕਰ ਦੂੰਗਾ, ਐਂ ਕਰ ਦੂੰਗਾ, ਉਹ ਕਰ ਦੂੰਗਾ, ਥੋੜ੍ਹਾ ਆਹ ਕਰ ਦੂੰ, ਕਰਦਾ ਕੋਈ ਕੁਛ ਨਹੀਂ ਹੈਗਾ। ਜਿਹਦਾ ਇਹ ਗੇਲਾ ਕੁਰਸੀ ਲੱਗ ਗਈ, ਉਹ ਕੁਰਸੀ ਦੇ ਹੋ ਕੇ ਬਹਿ ਜਾਂਦਾ। ਹੁਣ ਤੁਸੀਂ ਦੇਖਦੇ ਕਿੰਨੇ ਕਿੰਨੇ ਦੁਨੀਆ 'ਤੇ ਪੈਸਾ ਨਿਕਲਿਆ, ਕਿੰਨੇ ਉਹ ਆਪਣੇ ਆਪਣੇ ਲੋਚਦੇ, ਗਰੀਬ ਕੰਨੀ ਕੋਈ ਨਹੀਂ ਦੇਖਦਾ। ਗਰੀਬੀ ਤਾਂ ਹੁੰਦੀ ਵੱਧਦੀ ਜਾ ਰਹੀ ਹੈ।
ਤਾਂ ਵੱਖ-ਵੱਖ ਲੋਕਾਂ ਨੇ ਆਪਣੇ ਆਪਣੇ ਵਿਚਾਰ ਰੱਖੇ ਨੇ। ਨਾਰਾਜ਼ਗੀ ਵੀ ਜ਼ਰੂਰ ਹੈ ਲੀਡਰਾਂ ਪ੍ਰਤੀ। ਪੂਰੇ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ ਦਾ ਵਿਰੋਧ ਵੀ ਹੋ ਰਿਹਾ ਹੈ। ਲੋਕ ਕਹਿੰਦੇ ਕਿ ਅਸੀਂ ਵੋਟ ਪਾ ਕੇ ਚੁਣਦੇ ਹਾਂ, ਉਸ ਤੋਂ ਬਾਅਦ ਲੀਡਰ ਆਪਣਾ ਮੂੰਹ ਦਿਖਾਉਣ ਨਹੀਂ ਆਉਂਦੇ ਤੇ ਅਸੀਂ ਜਾਈਏ ਤੇ ਜਾਈਏ ਕਿੱਧਰ? ਨਾਰਾਜ਼ਗੀ ਜ਼ਰੂਰ ਦੇਖਣ ਨੂੰ ਮਿਲਦੀ ਹੈ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ ਗੁਰਪ੍ਰੀਤ ਸਿੰਘ ਚੱਠਾ, ਨਿਡਰ ਪੰਜਾਬੀ ਮੀਡੀਆ, ਸ਼੍ਰੀ ਅਨੰਦਪੁਰ ਸਾਹਿਬ।